ਭਾਈ ਬਾਰੀ ਖੋਲਦਾ ਪੱਟੀਆਂ ਜਾਂਦੇ ਸੜ ਡਾਂਗਾ ਮਾਰੀ ਜਾਂਦੇ ਆ ਡਾਂਗਾ ਮਾਰੀ ਜਾਂਦੇ ਡੀਚ ਡਾਂਗ ਮਾਰੋ ਉੱਚੀ ਆਵਾਜ਼ ਸੁਣਦੀ ਅੰਦਰ ਲੇਕਨ ਕੈਮਰੇ ਚ ਕੈਦ ਕਿਉਂ ਨਹੀਂ ਹੋਈ ਪਤਾ ਨਹੀਂ ਇਧਰ ਕਰ ਮੜਾ ਜਾ ਇਧਰ ਨੂੰ ਕਰ ਬਣ ਐਨਕ ਨਹੀਂ ਆ ਭਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਲੋਗ ਡਾਂਗਾ ਮਾਰੀ ਜਾਂਦੇ ਪੰਜਾਬ ਦੇ ਲੋਕ ਆ ਦੇਖੋ ਤਾਂ ਬੁੱੱਛੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਕੌਣ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦੁਬਈ ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ ਚਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾ ਆ ਕੇ ਉਹ ਸਾਰੇ ਜਿੰਨੇ ਵੀ ਥੋੜੇ ਰੋਕੇ ਬਿਨੇ ਆਪਣੇ ਬੋਲਾ ਰਾਮਾਂ ਦੇ ਸਾਰੇ ਆ ਦੇ ਨਾਕੇ ਆ ਬਾਈ ਆ ਬਾਰੀ ਪੱਟੀ ਆ ਬਾਰੀ ਨਾ ਖੁੱਲੀ ਬਾਰੀ ਨਾ ਖੁੱਲੀ ਇਹ ਇਹ ਜਖਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਧੱਕਾ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕੇ ਆ ਬਾਈ ਥਾਂ ਥਾਂ ਤੇ ਨਾਕੇ ਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਗੱਲ ਖੜੀ ਆ ਬਾਈ ਬਾਈ ਪੱਟੀ ਬਾਰੀ ਹਾਂਜੀ ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ ਦਾਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਾ ਨੂੰ ਘਰੋ ਘਰੀ ਫੜੀ ਜਾਂਦੇ ਆ ਤੇ ਉਹ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਾਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਐਲ ਜੇ ਉਹਨਾਂ ਦੇ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੂੰ ਬੰਬਰ ਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਾਈ ਆਹ ਦੇਖੋ ਹੱਥ ਕਿੱਡਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਇਹ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਬੰਬਰ ਸਾਰੇ ਪਹੁੰਚੇ ਬਾਈ ਪਰ ਪੰਤਸਿਆਂ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰਦੇ ਥੱਲੇ ਕਰੋ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਨੂੰ ਕਰ ਲੋ ਹੀ ਕਰ ਹਾਂਜੀ ਬਾਹਰ ਆਇਓ ਜੀ ਇੱਕ ਵਾਰ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਆਓ ਕੋਲ ਹੋ ਜਾ ਕਰੋ ਜੀ ਗੱਲਬਾਤ ਕਰਨੀ ਹੈ ਜੋ ਬਾਹਰ ਜੀ ਬਾਹਰ ਹੋ ਜੀ ਕੋਈ ਕਰੂ ਇਸ ਦੇ ਚਰਚਾ ਕਰੋ ਕੋਲ ਆ ਗੱਲ ਹੋ ਗਈ ਲਾਹਣੇ ਕੋਲ ਨਾ ਕੋ ਚੱਲ ਰਹੀ ਸੀ ਨੀ ਹੇ ਨੀ ਪੰਜਾਬ ਸਰਕਾਰ ਜੈਕਾਰਾ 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 ਪੰਜਾਬ ਸਰਕਾਰ ਪਵਨ ਤਮਾਨ ਜੈਕਾਰਾ ਪੰਜਾਬ ਸਰਕਾਰ ਜੈਕਾਰਾ ਪੰਜਾਬ ਸਰਕਾਰ ਪਵਨ ਤਮਾਨ ਪੰਜਾਬ ਸਰਕਾਰ ਜੈਕਾਰਾ एक साधारण इंसान को ऊंचे पद पर बैठे इंसान के लिए ऐसी भाषा बोलना कहां तक जायज़ है कमेंट बॉक्स में अपने विचार जरूर दीजिए हमारा फेसबुक पेज फॉलो ज़रूर कर दीजिए